ਨਸ਼ੇ ਦਾ ਜਿਹੜਾ ਪ੍ਰਭਾਵ ਹੈ, ਉਹ ਨਸ਼ੇ ਵਾਲੇ ਦੇ ਸਰੀਰ ਤੇ ਤਾਂ ਪੈਂਦਾ ਹੀ ਪੈਂਦਾ, ਪਰ ਮਾਨਸਿਕ ਤੌਰ ਤੇ ਸਭ ਤੋਂ ਵੱਧ ਪੀੜਤ ਉਹਦੇ ਨਾਲ ਘਰ ਦੀਆਂ ਲੇਡੀਜ਼ ਹੁੰਦੀਆਂ, ਘਰ ਦੀਆਂ ਮਹਿਲਾਵਾਂ ਹੁੰਦੀਆਂ, ਮਾਂ, ਭੈਣ, ਉਹਦੀ ਘਰ ਵਾਲੀ ਜਾਂ ਕੋਈ ਦਾਦੀ, ਉਹ ਹੋ ਜਾਂਦੀਆਂ ਵੀ ਸਾਡੇ ਘਰੇ, ਸਾਡੀਆਂ ਅੱਖਾਂ ਸਾਹਮਣੇ ਸਾਡਾ ਘਰ ਬਰਬਾਦ ਹੋ ਰਿਹਾ, ਕੋਈ ਬਚਾ ਲਓ। ਸੋ ਇਸੇ ਕਰਕੇ ਉਹ ਜਿਹੜੀ ਤੁਸੀਂ ਵੀਡੀਓ ਦੇਖਿਓ, ਬਠਿੰਡੇ ਦੇ ਕੋਲ ਇੱਕ ਪਿੰਡ ਹੈ, ਕੱਲ੍ਹ ਮੇਰੇ ਕੋਲ ਵੀਡੀਓ ਆਈ, ਜਦੋਂ ਨਸ਼ੇ ਵਾਲੇ ਦਾ ਪਹਿਲਾ ਪੰਜਾ ਚੁੱਕ ਕੇ ਜਦੋਂ ਉਹਦੀ ਪੰਜੇ ਨੇ ਉਹਦੀ ਛੱਤ ਸੁੱਟੀ, ਉਹ ਜਿਹੜਾ ਮੂਹਰੇ ਬਾਦਰਾ ਜਿਹਾ ਬਣਾਇਆ ਹੋਇਆ ਸੀ, ਲੌਬੀ ਜਿਹੀ, ਜਦੋਂ ਉਹ ਥੱਲੇ ਡਿੱਗੀ ਤਾਂ ਉਸ ਮਜ਼ਦੂਰ ਇੱਕ ਦਿਹਾੜੀ ਕਰਨ ਵਾਲੀ ਜਿਹੜੀ ਮਾਂ ਸੀ, ਉਹ ਤੋਂ ਰਿਹਾ ਨਹੀਂ ਗਿਆ। ਉਹਨੇ ਤਾੜੀਆਂ ਵੀ ਮਾਰੀਆਂ, ਭੱਜ ਕੇ ਘਰੋਂ ਲੱਡੂ ਚੱਕ ਕੇ ਲੈ ਕੇ ਆਈ ਤੇ ਪੁਲਿਸ ਵਾਲਿਆਂ ਨੂੰ ਲੱਡੂ ਵੰਡ ਰਹੀ ਹੈ, ਪੱਤਰਕਾਰਾਂ ਨੂੰ ਲੱਡੂ ਖਵਾ ਰਹੀ ਹੈ, ਪੁਲਿਸ ਵਾਲਿਆਂ ਤੇ ਫੁੱਲ ਸਿੱਟੀ ਜਾ ਰਹੀ ਹੈ। ਔਰ ਥੱਲੇ ਕਮੈਂਟ ਇਹ ਆ ਰਹੇ ਨੇ, ਪਹਿਲੀ ਵਾਰ ਹੋਇਆ ਜੀ ਪੰਜਾਬ ਪੁਲਿਸ ਤੇ ਫੁੱਲ ਡਿੱਗਦੇ ਦੇਖੇ ਆ। ਉਹ ਪੰਜਾਬ ਪੁਲਿਸ ਵੀ ਆਪਣੀ ਹੋਈ ਹੈ, ਆਪਣੇ ਚਾਚੇ ਤਾਏ ਨੇ, ਆਪਣੇ ਭਰਾ ਨੇ। ਦੋ ਚਾਰ ਕਾਲੀਆਂ ਭੇਡਾਂ ਹਰੇਕ ਫੀਲਡ 'ਚ ਹੁੰਦੀਆਂ ਨੇ, ਪਰ ਪੰਜਾਬ ਪੁਲਿਸ ਜਿਹੜੀ ਹੈ ਉਹ ਜਿਸ ਤਰੀਕੇ ਦਾ ਕੰਮ ਕਰ ਰਹੀ ਹੈ ਹੁਣ, ਈਵਨ ਆਪਣੇ ਵੀ ਇਹਨਾਂ ਦੇ ਕੁਝ ਮੁਲਾਜ਼ਮ ਫੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਦੇ, ਕੋਈ ਨਹੀਂ ਬਖਸ਼ਿਆ ਜਾਊਗਾ ਜੀ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਲੀਡਰ ਦਾ ਭਤੀਜਾ ਹੈ, ਚਾਹੇ ਉਹਦਾ ਸਾਲਾ ਹੈ, ਚਾਹੇ ਉਹਦਾ ਜੀਜਾ ਹੈ। ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ, ਕੋਈ ਨਹੀਂ ਬਖਸ਼ਿਆ ਜਾਊਗਾ। ਇੱਥੇ ਸਿਰਫ ਇਹ ਦੇਖਿਆ ਜਾਊਗਾ ਕਿ ਜਵਾਨੀ ਨੂੰ, ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਨਸਲ ਕੁਸ਼ੀ ਨੂੰ ਕਿਹਨੇ ਅੰਜਾਮ ਦਿੱਤਾ, ਕਿਹਨੇ ਇਹਨੂੰ ਸ਼ੁਰੂ ਕੀਤਾ। ਸੋ ਇਹ ਸਭ ਕੋਰਟਾਂ ਦੇ ਵਿੱਚੋਂ ਕੇਸ ਵੀ ਅਸੀਂ ਲੀਗਲ ਤੌਰ ਤੇ ਕਰਾਂਗੇ ਕੰਮ, ਐ ਕੋਈ ਕੱਚਾ ਕੰਮ ਨਹੀਂ ਕਰਦੇ। ਐਸੇ ਤਰ੍ਹਾਂ ਹੀ ਇੱਕ ਯੁੱਧ ਹੁਣ ਪਾਣੀਆਂ 'ਚ, ਪਾਣੀ ਦਾ ਸੰਕਟ ਐਵੇਂ ਖੜ੍ਹਾ ਕਰਤਾ ਸਾਡੇ ਨਾਲ। ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜ੍ਹਾ ਕਰੀ ਰੱਖਦੇ ਆ। ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਇਧਰੋਂ ਬਾਰਡਰ ਤੇ ਟੈਨਸ਼ਨ ਹੋਈ ਪਈ ਹੈ, ਉਹ ਵੀ ਅਸੀਂ ਲੜਨਾ, ਸਾਡੇ ਇੱਥੇ ਸਾਡੇ ਹੀ ਯੋਧੇ ਲੜਨਗੇ, ਉਹ 'ਚ ਵੀ ਖੜ੍ਹੇ ਨੇ। ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਹੈ, ਉਦੋਂ ਲੜੀ ਜਾਂਦੇ ਆ, ਇਧਰੋਂ ਨਵਾਂ ਪੰਗਾ ਪਾਤਾ ਹਰਿਆਣੇ ਵਾਲਿਆਂ ਨੇ, ਕਹਿੰਦੇ ਪਾਣੀ ਦਿਓ ਸਾਡਾ। ਅਸੀਂ ਪਾਣੀ ਹੈ ਹੀ ਨਹੀਂ ਜਦੋਂ, ਕਿੱਥੋਂ ਦੇ ਦਈਏ? ਨਾ ਜੀ, ਰਾਤੋਂ ਰਾਤ ਅਸੀਂ BBMB ਦੇ ਚੇਅਰਮੈਨ ਬਦਲ ਦਾਂਗੇ, ਅਸੀਂ ਆਹ ਕਰ ਦਾਂਗੇ, ਅਫਸਰ ਬਦਲ ਕੇ ਹਰਿਆਣੇ ਦੇ ਲਾ ਲਏ, ਆ ਛੱਡੋ ਬਈ ਪਾਣੀ 8500। ਮੈਂ ਕਿਹਾ ਆ ਜਾਓ ਫਿਰ, ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿਟਦੇ ਹਾਂ। ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ, ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ, ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ, ਕਿੰਨਾ ਸਾਡੀ ਲਾਈਫ ਲਾਈਨ ਹੈ, ਔਰ ਪਾਣੀ ਵਾਸਤੇ ਕਿੰਨੇ ਅਸੀਂ ਇਮੋਸ਼ਨਲ ਜਾਂ ਜਜ਼ਬਾਤੀ ਹਾਂ। ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ, ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ, ਸਾਡੇ 5 ਏਕੜ ਸੀ ਉਸ ਨੱਕੇ ਤੇ, 15 ਮਿੰਟ 1 ਏਕੜ ਦੇ ਮਿਲਦੇ ਆ, 75 ਮਿੰਟ ਸੀ ਸਾਡੇ, ਸਵਾ ਕੁ 12 ਉਹਨੇ ਅਗਲੇ ਬੰਦੇ ਨੇ ਵੱਢਣਾ ਹੁੰਦਾ ਸੀ। ਮੈਂ ਇਧਰੋਂ ਮੈਂ ਜਾਂਦਾ ਸੀ, 15-16 ਸਾਲ ਦਾ ਸੀ, ਨੱਕਾ ਹੀ ਵੱਢਣਾ ਹੁੰਦਾ ਸੀ, ਬਾਅਦ 'ਚ ਤਾਂ ਖੇਤ 'ਚ ਪਈ ਜਾਣਾ ਹੁੰਦਾ। ਤਾਂ ਵੀਰੋ, ਜਿਹੜਾ ਅਗਲਾ ਬੰਦਾ ਸੀ, ਜਿਹਨੇ ਅਗਲਾ ਵੱਢਣਾ ਹੁੰਦਾ ਸੀ, ਉਹ 12:10 ਤੇ ਆ ਜਾਂਦਾ ਸੀ, 12:05 ਤੇ ਵੀ ਆ ਜਾਂਦਾ ਸੀ। ਇੱਕ ਤਾਂ ਕਹੀ ਲਿਆਉਂਦਾ ਸੀ ਉਹ, ਚਲੋ ਕਹੀ, ਐਂ ਕਹੀ ਧਰ ਦਿੰਦਾ ਸੀ, ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ, ਉਹ ਵੀ ਨਾਲ ਹੀ ਧਰ ਦਿੰਦਾ ਸੀ ਐਂ ਮੇਰੇ ਸਾਹਮਣੇ। ਇੱਕ ਵਾਰੀ, ਦੋ ਵਾਰੀ, ਪੰਜ ਵਾਰੀ। ਇੱਕ ਦਿਨ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ, "ਬਿੱਕਰਾ ਯਾਰ, ਕਹੀ ਨਾਲ ਤਾਂ ਤੂੰ ਨੱਕਾ ਵੱਢਣਾ ਹੈ, ਆਹ ਗੰਡਾਸਾ ਕਾਹਦੇ ਵਾਸਤੇ ਲੈ ਕੇ ਆਉਣਾ ਹੁੰਦਾ ਹੈ?" ਕਹਿੰਦਾ, "ਭਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ।" ਉਹ ਮੈਂ ਕਿਹਾ, "ਭਰਾਵਾ, ਤੂੰ 1 ਮਿੰਟ ਪਹਿਲਾਂ ਹੀ ਵੱਢ ਲਈਂ, ਤੂੰ ਮੇਰੀ ਗਰਦਨ ਨਾ ਵੱਢ ਦੀਂ ਕਿਤੇ।" ਸੋ ਇਹ ਤਾਂ ਅਸੀਂ ਤੱਕ ਇਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆ ਅਸੀਂ ਪਾਣੀ ਵਾਸਤੇ। ਕਤਲ ਹੋਏ ਹੋਏ ਨੇ ਪਾਣੀ ਵਾਸਤੇ। ਤੇ ਸਾਡੇ ਘਰੋਂ ਤੁਸੀਂ ਬਿਨਾਂ ਪੁੱਛੇ ਸਾਨੂੰ, ਸਾਡੇ ਸਾਈਨ ਨਹੀਂ ਹੋਏ, ਅਸੀਂ ਮਨ੍ਹਾ ਕਰ ਰਹੇ ਹਾਂ, ਸਾਡੀ ਸਹਿਮਤੀ ਹੈ ਨਹੀਂ, ਤੇ ਸਾਡੇ ਕਹਿੰਦੇ, "ਲਓ ਜੀ, ਨੰਗਲ ਵਾਲੇ ਨੱਕੇ ਖੋਲ੍ਹ ਦਿਓ।" ਮੈਂ ਕਿਹਾ, "ਆ ਜਾਓ ਫਿਰ, ਨੱਕੇ ਖੋਲ੍ਹ ਲਿਓ, ਆ ਜਾਓ।" ਖੋਲ੍ਹ ਲਿਆ ਨੱਕਾ ਫਿਰ? ਐਂ ਧੱਕੇ ਨਾਲ ਸਾਥੋਂ ਪਾਣੀ ਲੈ ਜਾਓਗੇ? ਸੋ ਵੀਰੋ, ਇਹ ਨਹੀਂ ਚੱਲਣਾ। ਇਹ ਪਹਿਲਾਂ ਕਹਿੰਦੇ ਜੀ, ਉਹਨਾਂ ਕੋਲੇ ਇੱਕੋ ਹੀ ਤਰਕ ਹੈ, ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ 2-3 ਮਹੀਨੇ ਫਾਲਤੂ ਪਾਣੀ। ਉਹ ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ, ਪਹਿਲਾਂ ਵਾਲੇ ਜ਼ਮਾਨੇ ਚਲੇ ਗਏ, ਉਹਨਾਂ ਨੇ ਹਿਸਾਬ ਕਿਤਾਬ ਰੱਖਿਆ ਹੀ ਨਹੀਂ। ਉਹਨਾਂ ਨੇ ਕੀ ਪਾਣੀ ਤੋਂ, ਇੱਕ ਮਹਿਲਾਂ ਵਾਲਾ ਸੀ, ਜਿਹੜਾ ਪਹਿਲਾਂ ਵਾਲਾ ਸੀ, ਇੱਕ ਮਹਿਲਾਂ ਵਾਲਾ ਸੀ, ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਹੋਵੇ, ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ ਹੈ। ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਹੈ। ਉਹ ਤਾਂ ਨਹਿਰਾਂ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ, ਇੱਧਰ ਲੈਣਾ ਇੱਧਰ ਲੈ ਜਾਓ, ਜਿੱਧਰ ਮਰਜ਼ੀ ਲੈ ਜਾਓ। ਉਹ ਆਦਤਾਂ ਪਈਆਂ ਹੋਈਆਂ ਸੀ, ਹੁਣ ਅਸੀਂ ਉਹ ਬੰਦ ਕਰਤੀਆਂ, ਹੁਣ ਤੜਫਦੇ ਨੇ, ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲਈਆਂ, ਹੁਣ ਆਪਾਂ ਰਜਵਾਹੇ ਸੂਏ ਚਲਾ ਲਏ, ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਏ ਆਪਾਂ। ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ, ਪਹਿਲਾਂ ਬੰਦ ਸੀ ਸਾਰਾ ਕੁਝ, ਬੰਦ ਪਈਆਂ, ਉਹਨਾਂ 'ਚ ਦਰਖਤ ਉੱਗੇ ਪਏ ਸੀ ਸੂਇਆਂ 'ਚ, ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ, ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ। ਅਸੀਂ ਕਿਹਾ ਤੂੰ ਕੋਈ ਗੱਲ ਨਹੀਂ, ਥੱਲੇ ਪਾਈਪ ਪਾ ਲੈਣ ਦੇ, ਤੂੰ ਭਾਵੇਂ ਉੱਤੇ ਬੀਜ ਲੈ, ਕੋਈ ਗੱਲ ਨਹੀਂ, ਨੱਕਾ ਤੇਰਾ ਵੀ ਰੱਖ ਦਾਂਗੇ। ਸੋ ਥੱਲੋਂ ਦੀ ਪਾਈਪਾਂ ਪਾ ਰਹੇ ਹਾਂ, ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ 'ਚੋਂ, ਬੰਗਲੌਰ ਤੋਂ ਪਾਈਪਾਂ ਮੰਗਾ ਰਹੇ ਹਾਂ ਅਸੀਂ। ਔਰ ਪਾਈਪਾਂ ਐਸੀਆਂ ਨੇ, 30 ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ, ਉਹ 'ਚ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ। ਆਹ ਇਹਨਾਂ ਵਾਲਾ ਕੰਮ ਨਹੀਂ ਹੈਗਾ, ਸੀਵਰੇਜ ਮੂਹਰੋਂ ਮੂਹਰੋਂ ਪਾਈ ਜਾਂਦੇ, ਮਗਰ ਲੀਕ ਹੋਈ ਜਾਂਦਾ ਰਹਿੰਦਾ। ਫਰਾਂਸ ਤੇ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਫਰਾਂਸ ਤੇ ਲੰਡਨ ਵਾਲਿਆਂ ਨੇ ਆਪਸ ਦੇ ਵਿੱਚ ਸੰਧੀ ਕੀਤੀ ਵੀ ਸਮੁੰਦਰ ਦੇ ਥੱਲੋਂ ਦੀ ਰੇਲ ਲੰਘਾਉਣੀ ਹੈ, ਅੱਧੀ ਸੁਰੰਗ ਤੁਸੀਂ ਬਣਾ ਲਓ, ਅੱਧੀ ਅਸੀਂ ਬਣਾ ਲਾਂਗੇ, ਐ ਮੈਚ ਕਰ ਦਾਂਗੇ ਉੱਥੇ। ਅੱਧੀ ਉਹ ਬਣਾਉਣ ਲੱਗ ਗਏ ਫਰਾਂਸ ਤੋਂ, ਪੈਰਿਸ ਤੋਂ ਲੰਡਨ, ਅੱਧੀ ਉਹ ਬਣਾਉਣ ਲੱਗ ਗਏ, ਇੰਜੀਨੀਅਰਿੰਗ ਕਮਾਲ, ਅੱਧੀ ਉਹ ਬਣਾਉਣ ਲੱਗ ਗਏ, ਲਿਆ ਕੇ ਐ ਫਿੱਟ ਕਰਤੀਆਂ, 1 ਸੈਂਟੀਮੀਟਰ ਦਾ ਵੀ ਫਰਕ ਨਹੀਂ ਪਿਆ, ਜੋੜਤੀਆਂ। ਅੱਜ ਲੰਡਨ ਤੋਂ ਪੈਰਿਸ ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ। ਤਾਂ 2000 ਮੇਰੇ ਖਿਆਲ ਚ 10-12 ਦੀ ਗੱਲ ਹੋਣੀ, ਅਕਾਲੀਆਂ ਦੀ ਸਰਕਾਰ ਸੀ। ਇਹਨਾਂ ਨੇ ਵੀ ਆਖਿਆ ਵੀ ਬਠਿੰਡੇ ਵੀ ਕਰੀਏ ਆਪਾਂ ਇਦਾਂ ਹੀ ਲੰਡਨ ਤੇ ਪੈਰਿਸ ਵਾਂਗੂ, ਵੀ ਇਧਰੋਂ ਤੁਸੀਂ ਸੀਵਰੇਜ ਪਾਉਂਦੇ ਆਇਓ ਬਠਿੰਡੇ ਦੇ ਪਰਲੇ ਪਾਸਿਓਂ ਲਾਈਨਾਂ ਤੋਂ, ਇਧਰੋਂ ਅਸੀਂ ਇਹ ਐਂ ਫਿਰ ਆਪਾਂ ਲਾਈਨਾਂ ਦੇ ਥੱਲੇ, ਗੱਡੀ ਦੀਆਂ ਦੇ ਥੱਲੇ ਐਂ ਮੈਚ ਕਰ ਦਾਂਗੇ। ਕਹਿੰਦੇ ਠੀਕ ਹੈ ਜੀ। ਲੱਗ ਗਏ ਉਧਰੋਂ ਇੰਜੀਨੀਅਰ, ਇਧਰੋਂ ਆਪਣੇ ਲੱਗ ਗਏ। ਜਦੋਂ ਕਿਤੇ 3-4 ਮਹੀਨਿਆਂ ਬਾਅਦ ਉਹਨਾਂ ਨੂੰ ਜੋੜਨ ਦੀ ਵਾਰੀ ਆਈ, ਇੱਕ 300 ਮੀਟਰ ਇੱਧਰ ਫਿਰੇ, ਇੱਕ ਇੱਧਰ ਫਿਰੇ, ਐਂ ਐਂ ਫਿਰ ਨੂੰ ਕਹਿੰਦੇ ਇਹ ਕਿੱਧਰ ਆ ਗਏ? ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ? ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ? ਐਂ ਕੂਣੀ ਮੋੜ ਪਾ ਕੇ ਪਾਈਪ ਪਾਇਆ ਫਿਰ ਜੀ। ਆਹ ਸਾਡਾ ਪਹਿਲਾਂ ਸਮਾਨ ਹੁੰਦਾ ਸੀਗਾ ਜੀ। ਹਰ ਵਕਤ ਪੱਟੀ ਰੱਖਦੇ ਆ ਜੀ। ਸੜਕ ਬਣਾਉਂਦੇ ਆ, ਨਵੀਂ ਸੜਕ ਬਣੀ ਜਾਂਦੀ ਹੁੰਦੀ ਹੈ, ਟੈਲੀਫੋਨ ਵਾਲੇ ਆਪਣੇ ਦੈਂਤੇ ਜੇ ਲੈ ਕੇ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ, ਅਸੀਂ ਇਹਨੂੰ ਪੱਟ ਕੇ ਇਹਦੇ ਵਿੱਚ ਦੀ ਲਾਈਨ, ਯਾਰ ਲਾਈਨ ਪਹਿਲਾਂ ਪਾ ਦਿਓ ਟੈਲੀਫੋਨ ਦੀ। ਮਹਿਕਮੇ 'ਚ ਤਾਲਮੇਲ ਹੀ ਨਹੀਂ ਸੀ। ਹੁਣ ਮੈਂ ਬੁਲਾਏ ਸੜਕਾਂ ਦੇ ਠੇਕੇਦਾਰ, ਅਫਸਰ ਕਿ ਸੜਕਾਂ ਬਣਨਗੀਆਂ, 19,000 ਕਿਲੋਮੀਟਰ ਸੜਕਾਂ ਬਣਨਗੀਆਂ ਪੰਜਾਬ ਦੀਆਂ ਹੁਣ, ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ, ਉਹਦੇ ਵਾਸਤੇ 3500 ਕਰੋੜ ਰੁਪਏ ਰੱਖ ਲਿਆ। ਮੈਂ ਸਾਰੇ ਅਫਸਰਾਂ ਨੂੰ ਕਹਿਤਾ, ਟੈਲੀਫੋਨ ਵਾਲੇ, ਸੀਵਰੇਜ ਵਾਲੇ ਜਾਂ ਕੋਈ ਹੋਰ ਅੰਡਰਗਰਾਉਂਡ ਕੋਈ ਤਾਰਾਂ ਤੂਰਾਂ ਪਾਉਣੀਆਂ ਨੇ, ਉਹ ਪਹਿਲਾਂ ਪਾ ਲਓ। ਜੇ ਸੜਕ ਨੂੰ ਬਾਅਦ ਦੇ ਵਿੱਚ ਛੇੜਿਆ ਤੇ ਤੁਸੀਂ ਕਿਹਾ ਜੀ ਅਸੀਂ ਇਹ ਤਾਰ ਪਾਉਣੀ ਹੈ, ਤੁਹਾਨੂੰ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਤਾਰ ਪਾਈ? ਮਹੀਨਾ ਪਹਿਲਾਂ ਸੜਕ ਬਣਨੀ, ਤੁਸੀਂ ਪਹਿਲਾਂ ਕਹਿ ਦਿੰਦੇ, ਮਹੀਨਾ ਲੇਟ ਕਰ ਲੈਂਦੇ ਅਸੀਂ। ਆਹ ਤਾਲਮੇਲ ਦੀ ਲੋੜ ਹੈ ਜੀ। ਪਹਿਲਾਂ ਕੋਈ ਪੁੱਛਦਾ ਹੀ ਨਹੀਂ ਸੀ, ਉਧਰਲੀ ਫਾਈਲ ਉਧਰ ਪਈ ਹੈ, ਇੱਧਰਲੀ ਫਾਈਲ ਇੱਧਰ ਪਈ ਹੈ, ਕੋਈ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ। ਸੋ ਇਸ ਕਰਕੇ ਇਹ ਨਕਸ਼ੇ ਬਣਾ ਕੇ ਤੁਰਨਾ ਹੈ। ਮੈਂ ਜਿੱਥੋਂ ਸ਼ੁਰੂ ਕੀਤਾ ਸੀ, ਹਰ ਕੰਮ ਦਾ ਨਕਸ਼ਾ ਬਣਾ ਕੇ ਤੁਰਨਾ ਪੈਂਦਾ। ਅੱਜ ਖੇਤੀ ਵੀ ਜਿਹੜੀ ਹੈ ਉਹ ਕੱਲਾ ਪਾਣੀ ਛੱਡਣ ਨਾਲ ਜਾਂ ਬੀਜਣ ਨਾਲ ਨਹੀਂ ਹੁੰਦੀ, ਹਰ ਬੂਟੇ ਨਾਲ ਗੱਲ ਕਰਨੀ ਪੈਂਦੀ ਹੈ, ਹਰ ਪੱਤੇ ਨਾਲ ਕੰਪਿਊਟਰ ਜੋੜਨਾ ਪੈਂਦਾ, ਤਾਂ ਖੇਤੀ ਹੋਊ। ਜ਼ਮਾਨਾ ਇਹ ਆ ਗਿਆ, ਇਹ ਪਹਿਲਾਂ ਵਾਲਾ ਨਹੀਂ ਹੁਣ ਜ਼ਮਾਨਾ ਰਿਹਾ। ਅਪਡੇਟ ਕਰਾਂਗੇ, AI ਨਾਲ ਜੋੜਾਂਗੇ। AI ਆ ਗਈ, ਅਸੀਂ ਐਗਰੀਕਲਚਰ ਨੂੰ AI ਨਾਲ ਜੋੜ ਰਹੇ ਹਾਂ। ਅਸੀਂ ਸੜਕਾਂ ਦਾ ਮੁਆਇਨਾ ਕਰਾਇਆ ਕਿ ਕਿੰਨੀਆਂ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਪਹਿਲਾਂ ਅਫਸਰਾਂ ਨੂੰ ਕਹਿਤਾ ਕਿ ਜੀ, ਸੜਕਾਂ ਦੇ ਮਹਿਕਮੇ ਵਾਲਿਆਂ ਨੂੰ ਕਿ ਜੀ ਦੱਸੋ ਜੀ ਸਾਰੇ ਪੰਜਾਬ ਜਾ ਕੇ ਕਿ ਕਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਕਿੰਨੇ ਕਿਲੋਮੀਟਰ ਤੇ ਕਿੰਨਾ ਉਹ ਚ ਬਜਰੀ ਲੱਗੂ, ਕਿੰਨੀ ਉਹ ਚ ਲੁੱਕ ਪਊਗੀ। ਕਰ ਕਰਾ ਕੇ ਜੀ, ਕਰ ਕਰਾ ਕੇ ਉਹਨਾਂ ਨੇ ਸਾਨੂੰ ਦੱਸਤਾ ਵੀ ਇੰਨੇ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਫਿਰ AI ਦਾ ਇੱਕ ਮਾਡਲ ਜਿਹਾ ਲਿਆ। ਉਹ 'ਚ ਕੀ ਹੈ, ਇੱਕ ਲੇਜ਼ਰ, ਜਿਵੇਂ ਕੋਈ ਸੂਮੋ ਗੱਡੀ ਜਾਂ ਕੁਆਲਿਸ ਗੱਡੀ, ਉਹਦੀ ਡਿੱਗੀ ਖੋਲ ਕੇ ਉਹਦੇ ਪਿੱਛੇ ਧਰ ਦਿਓ, ਉਹ ਜਿਹੜਾ ਲੇਜ਼ਰ ਹੈ ਉਹ 'ਚ ਕੰਪਿਊਟਰ ਫੀਡ ਕਰ ਦਿੰਦੇ ਨੇ। ਮੂਹਰੇ ਉਹਦੇ ਕੈਮਰਾ ਲੱਗਿਆ ਹੋਇਆ ਗੱਡੀ ਦੇ, ਉਹ ਵੀ ਉਹਦੇ ਨਾਲ ਮਸ਼ੀਨ ਨਾਲ ਰਿਲੇਟਡ ਹੈ। ਮੂਹਰੋਂ ਗੱਡੀ ਐਂ ਦੱਸੀ ਜਾਂਦੀ ਹੈ, ਉਹ ਲੇਜ਼ਰ ਜਿਹੜਾ ਐ ਮਾਰੀ ਜਾਂਦਾ, ਜਿੱਥੇ ਜਿੱਥੇ ਟੋਆ ਹੈ ਉਹਨੂੰ ਨੋਟ ਕਰੀ ਜਾਂਦਾ। ਬਸ ਗੱਡੀ ਤੁਸੀਂ 40 ਦੀ ਸਪੀਡ ਤੇ ਚਲਾਉਣੀ ਹੈ ਤੇ ਤੋਂ 40 ਦੀ ਸਪੀਡ ਤੇ ਜਿੱਥੇ ਤੱਕ ਉਹ ਸੜਕ ਜਾਂਦੀ ਹੈ, ਉਹ ਦੱਸ ਦੂਗਾ ਤੁਹਾਨੂੰ ਕਿ ਕਿੰਨੇ ਟੋਏ ਨੇ, ਕਿੰਨੇ ਡੂੰਘੇ ਨੇ, ਕਿੰਨੇ ਛੋਟੇ ਨੇ, ਇਹ ਤੇ ਕਿੰਨਾ ਖਰਚਾ ਆਊਗਾ। ਪਹਿਲਾਂ ਖਰਚਾ ਤਾਂ ਬਾਅਦ ਦੀ ਗੱਲ ਹੈ ਜੀ, ਪਹਿਲਾਂ ਤਾਂ 1200-1300 ਕਿਲੋਮੀਟਰ ਸੜਕਾਂ ਹੀ ਉਹ ਨੇ ਜਿਹੜੀਆਂ ਹੈ ਹੀ ਨਹੀਂ, ਉਹਨਾਂ ਦੀ ਰਿਪੇਅਰ ਦੇ ਪੈਸੇ ਲਈ ਗਏ। ਉਹਨੇ ਦੱਸੀਆਂ ਘੱਟ, ਕਹਿੰਦੇ ਸਾਰੇ ਅਸੀਂ ਉੱਥੇ ਉੱਥੇ ਗਏ ਆ। ਜਿਵੇਂ ਹੁਣ ਕੋਈ ਪਿੰਡ ਨੂੰ ਕਿਸੇ ਨੂੰ 5.75 ਕਿਲੋਮੀਟਰ ਜਾਂਦੀ ਹੈ, 6 ਲਿਖ ਦੋ, ਕੌਣ ਪੁੱਛਦਾ ਉੱਥੇ? ਕਿਸੇ ਨੂੰ 6.5 ਜਾਂਦੀ ਹੈ, 7 ਲਿਖ ਦੋ, ਕੌਣ ਪੁੱਛਦਾ ਉੱਥੇ? ਐ ਅੱਧਾ ਅੱਧਾ ਪੌਣਾ ਪੌਣਾ ਕਰਕੇ 1200 ਕਿਲੋਮੀਟਰ ਉਹ ਸੜਕਾਂ ਨੇ ਜਿਹੜੀਆਂ ਧਰਤੀ ਤੇ ਹੈ ਹੀ ਨਹੀਂ, ਪਰ ਉਹਦੀ ਰਿਪੇਅਰ ਵੀ ਹੋਈ ਜਾਂਦੀ ਹੈ, ਉਹ ਤੇ ਲੁੱਕ ਵੀ ਪਈ ਜਾਂਦੀ ਹੈ। 250 ਕਰੋੜ ਰੁਪਇਆ ਬਚ ਗਿਆ ਜੀ ਉਹ ਲੇਜ਼ਰ ਕਰਕੇ, 250 ਕਰੋੜ ਰੁਪਇਆ। ਉਹ ਲਾਏ ਨੇ ਹੁਣ ਅਸੀਂ ਕੰਪਿਊਟਰ, ਹੁਣ ਸਾਰੇ ਫੜੇ ਜਾਣਗੇ, ਦੇਖਿਓ ਸਹੀ ਹੁਣ ਤੁਸੀਂ। ਇਸ ਕਰਕੇ ਅੱਜ ਪਾਣੀ, ਅੱਜ ਨਸ਼ੇ, ਇਹ ਸਾਨੂੰ ਇਹਨਾਂ ਦੇ ਪਾਣੀ ਦੇ ਹੱਕ 'ਚ ਖੜਨਾ ਪਊ, ਨਸ਼ਿਆਂ ਦੇ ਵਿਰੁੱਧ ਲੜਨਾ ਪਊ। ਔਰ ਖੜੇ ਆ, ਤੁਸੀਂ ਸਾਨੂੰ ਚੁਣ ਕੇ ਭੇਜਿਆ, ਅਸੀਂ ਖੜੇ ਆ। ਨੰਗਲ ਡੈਮ ਮੈਂ ਜਾ ਕੇ ਆਇਆ ਸੀ, ਦੇਖਿਆ ਸਾਰਾ, ਕੋਈ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਣੀ, ਸਾਡੇ ਕੋਲ ਹੈ ਹੀ ਨਹੀਂ, ਸਾਡਾ ਤਾਂ ਆਪਦਾ ਸ਼ੁਰੂ ਹੋ ਗਿਆ ਹੁਣ। ਅਸੀਂ ਤਾਂ 1 ਜੂਨ ਕਰਤਾ ਜੀ, ਇਸ ਵਾਰ ਝੋਨੇ ਦੀ ਜਿਹੜੀ ਬਿਜਾਈ ਹੈ 1 ਜੂਨ ਤੋਂ ਕਰਤੀ, ਤਾਂ ਸਾਨੂੰ ਪਾਣੀ ਪਹਿਲਾਂ ਦੇਣਾ ਪੈਣਾ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ 1 ਜੂਨ ਤੋਂ ਬੀਜੀਏ ਤਾਂ ਉਹ ਸਤੰਬਰ 20 ਤੱਕ ਆ ਜੇ, ਸਤੰਬਰ 20 ਤੱਕ, 15-20 ਤੱਕ ਆ ਜਾਊਗੀ। ਤਾਂ ਉਸ ਵੇਲੇ ਹਵਾਵਾਂ ਜਿਹੜੀਆਂ ਨੇ, ਉਸ ਵੇਲੇ ਮੋਇਸਚਰ ਨਹੀਂ ਹੁੰਦਾ, ਨਮੀ ਨਹੀਂ ਹੁੰਦੀ ਉਸ ਵੇਲੇ, ਨਾ ਤਾਂ ਮੋਇਸਚਰ ਦਾ ਪੰਗਾ ਪਵੇ ਕੋਈ, ਨਾ ਉਸ ਵੇਲੇ ਹਵਾਵਾਂ ਵੈਸਟਰਨ ਹਵਾਵਾਂ ਚੱਲ ਰਹੀਆਂ ਹੁੰਦੀਆਂ ਨੇ, ਉਸ ਵੇਲੇ ਹਵਾਵਾਂ ਚੱਲ ਰਹੀਆਂ ਹੁੰਦੀਆਂ। ਉਹ ਜਿਹੜਾ ਪਰਾਲੀ ਪਰੂਲੀ ਕਹਿੰਦੇ ਆ ਨਾ, ਇੱਧਰ ਨੂੰ ਜਾਂਦਾ, ਉਹ ਇੱਧਰ ਨੂੰ ਲੰਘ ਜਾਓ ਯਾਰ, ਇੱਧਰਲਿਆਂ ਨੇ ਤਾਂ ਉਹੀ ਤੰਗ ਕੀਤੇ ਹੋਏ ਆ ਪਹਿਲਾਂ ਹੀ, ਠੀਕ ਹੈ ਨਾ, ਇੱਧਰ ਨੂੰ ਲੰਘ ਜਾਓ, ਆਪਣਾ ਕੋਈ ਉਹ ਹੈ, ਠੀਕ ਹੈ ਨਾ। ਇਹ ਇਸ ਕਰਕੇ ਅਸੀਂ 15 ਦਿਨ ਐਡਵਾਂਸ ਕਰਕੇ ਚੈੱਕ ਕਰ ਰਹੇ ਹਾਂ, 15 ਦਿਨ ਐਡਵਾਂਸ। ਸਾਨੂੰ ਪਾਣੀ ਪਹਿਲਾਂ ਚਾਹੀਦਾ। ਨਾਲੇ ਤਾਂ ਕਹਿੰਦੇ ਸਾਨੂੰ ਚੌਲ ਦਿਓ, ਨਾਲੇ ਕਹਿੰਦੇ ਸਾਨੂੰ ਕਣਕ ਦਿਓ, ਸਰੋਂ ਦਿਓ, ਮੱਕੀ ਦਿਓ, ਆਲੂ ਦਿਓ, ਦਾਲਾਂ ਦਿਓ, ਨਾਲੇ ਕਹਿੰਦੇ ਪਾਣੀ ਨਹੀਂ ਲੈਣਾ, ਪਾਣੀ ਸਾਡਾ ਹੈ, ਪਾਣੀ। ਫਿਰ ਅਸੀਂ ਕਿਵੇਂ ਗਮਲਿਆਂ 'ਚ ਲਾਈਏ ਅਸੀਂ ਝੋਨਾ, ਗਮਲਿਆਂ 'ਚ ਬੀਜਿਆ ਕਰੀਏ ਅਸੀਂ ਕਣਕਾਂ ਆਪਦੀਆਂ? ਸੋ ਇਹਨਾਂ ਨਾਲ ਇਹ ਧੱਕਾ ਜਿਹੜਾ ਪੰਜਾਬ ਨਾਲ ਹਮੇਸ਼ਾ ਵਿਤਕਰਾ ਹੁੰਦਾ ਰਿਹਾ। ਪਹਿਲਾਂ ਵਾਲੇ ਸਾਡੇ ਜਿਹੜੇ ਪੁਰਖੇ ਸੀ, ਉਹ ਇਹੀ ਕੁਝ ਛੱਡ ਛੱਡ ਕੇ ਗਏ ਆਪਾਂ ਨੂੰ, ਝਗੜੇ ਝਮੇਲੇ, ਕਰਜ਼ੇ, ਆਹ ਆਹ ਚੀਜ਼ਾਂ ਛੱਡ ਕੇ ਗਏ ਆ। ਠੀਕ ਕਰਾਂਗੇ, ਕੋਈ ਗੱਲ ਨਹੀਂ। ਉਹਨਾਂ ਨੇ ਜੋ ਕਰਤਾ ਕਰਤਾ, ਤੁਸੀਂ ਸਜ਼ਾ ਵੀ ਦੇਤੀ ਉਹਨਾਂ ਨੂੰ, ਮੇਰਾ ਕੋਈ ਐ ਸ਼ਿਕਵਾ ਨਹੀਂ ਹੈਗਾ ਲੋਕਾਂ ਨਾਲ ਕੋਈ, ਪਰ ਹੁਣ ਤੁਹਾਡੇ ਕੋਲ ਆਪਸ਼ਨ ਹੀ ਹੈ ਨਹੀਂ ਸੀ ਕੋਈ, ਤਾਂ ਸਜ਼ਾ ਵੀ ਮਿਲ ਗਈ ਉਹਨਾਂ ਨੂੰ, ਤੇ ਉਹ ਬੈਠੇ ਨੇ ਘਰੇ ਆਪਦੇ ਜਾਂ ਇੱਧਰ ਉੱਧਰ ਫਿਰਦੇ ਰਹਿੰਦੇ ਆ ਕਿਤੇ, ਕੋਈ ਸੁਣਦਾ ਨਹੀਂ ਕੋਈ, ਨਾ ਗੱਡੀ 'ਚ ਬੈਠਣ ਦੀ ਕੋਈ ਹਿੰਮਤ ਕਰੇ ਉਹਨਾਂ ਨਾਲ। ਛੱਡੋ ਪਰੇ ਯਾਰ, ਕਾਹਨੂੰ ਮੱਥੇ ਲੱਗਣਾ, ਐਵੇਂ ਕੋਈ ਕੰਮ ਨਹੀਂ ਬਣਨਾ, ਜਾਂ ਬਿੱਲੀ ਰਾਹ ਕੱਟ ਜਾਂਦੀ ਹੈ, ਇਦਾਂ ਦੇ ਉਹਨਾਂ ਦੇ ਹਾਲਾਤ ਹੋਏ ਪਏ ਨੇ। ਸੋ ਇਸ ਕਰਕੇ ਤੁਹਾਡੇ ਤੇ ਮੈਨੂੰ ਮਾਣ ਹੈ, ਆਪਾਂ ਲੋਕਾਂ ਵਾਲੇ ਆ, ਆਪਾਂ ਪਬਲਿਕ ਨਾਲ ਸੰਬੰਧਿਤ ਆ, ਸਾਰਾ ਕੁਝ ਪਤਾ ਹੈ, ਬੂੰਦ ਬੂੰਦ ਪਾਣੀ ਦੀ ਕੀਮਤ ਵੀ ਪਤਾ ਹੈ।
ਸਾਨੂੰ ਸੜਕਾਂ ਤੇ ਐਕਸੀਡੈਂਟਾਂ ਦੇ ਤੁਪਕਾ ਤੁਪਕਾ ਡੁੱਲ੍ਹਦੇ ਖੂਨ ਦਾ ਵੀ ਪਤਾ ਹੈ, ਕਿਵੇਂ ਘਰ ਪੱਟਿਆ ਜਾਂਦਾ ਸਾਰਾ ਹੀ। ਖੜ੍ਹੇ ਟਰੱਕ ਦੇ ਵਿੱਚ ਗੱਡੀ ਵੱਜੀ, ਸਾਰਾ ਟੱਬਰ ਖਤਮ। ਹੁਣ ਤੁਸੀਂ ਕਿਤੇ ਖੜ੍ਹਾ ਟਰੱਕ ਜਾਂ ਤੂੜੀ ਵਾਲੀ ਟਰਾਲੀ ਐ ਸੜਕ ਤੇ ਖੜ੍ਹੇ ਨਹੀਂ ਦੇਖੋਗੇ। ਉਹ ਨਾਲ ਦੀ ਨਾਲ ਐਸਐਸਐਫ ਦੀਆਂ ਗੱਡੀਆਂ, ਬਹੁਤ ਤਕੜੀਆਂ ਗੱਡੀਆਂ ਨੇ, ਉਹ ਉਹਨੂੰ ਧੱਕ ਕੇ ਜਾਂ ਖਿੱਚ ਕੇ ਸਾਈਡ ਤੇ ਕਰ ਦਿੰਦੀਆਂ ਨੇ। 49% ਮੌਤਾਂ ਘਟ ਗਈਆਂ ਜੀ ਇੱਕ ਸਾਲ 'ਚ, 49%। 5000 ਤੋਂ ਵੱਧ, 5500 ਦੇ ਨੇੜੇ ਤੇੜੇ ਸਾਲ 'ਚ ਮੌਤਾਂ ਹੁੰਦੀਆਂ ਸੀ। ਨੰਬਰ 1 ਤੇ ਸੀ ਇੰਡੀਆ ਸੜਕਾਂ ਦੀਆਂ ਮੌਤਾਂ 'ਚ। ਮੈਂ ਪਾਰਲੀਮੈਂਟ 'ਚੋਂ ਡਾਟਾ ਕਢਾਇਆ ਸੀ ਜਦੋਂ ਮੈਂ ਐਮਪੀ ਹੁੰਦਾ ਸੀ। ਜੇ 2500 ਦੀ, 2000 ਦੀ ਜਾਨ ਵੀ ਬਚਾ ਲਈ ਨਾ, ਕਿੱਡੀ ਕੀਮਤੀ ਗੱਲ ਹੈ ਜੀ, ਕਿੱਡੀ ਵੱਡੀ ਗੱਲ ਹੈ ਜੀ। ਇਸ ਗੱਲ ਲਈ ਪੀਏਪੀ ਦੇ ਜਵਾਨ ਇੱਥੋਂ ਗਏ ਆ ਉਹ ਮੁੰਡੇ। ਮੈਂ ਫਾਰੂਕੀ ਸਾਹਿਬ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ, ਉਹਨਾਂ ਨੇ ਟ੍ਰੇਨਿੰਗ ਐਸੀ ਦਿੱਤੀ ਹੈ ਕਿ 6 ਮਿੰਟ 20 ਸਕਿੰਟ ਦੀ ਉਹਨਾਂ ਦੀ ਕਾਲ ਦੀ ਐਵਰੇਜ ਹੈ। ਅਮਰੀਕਾ ਦੀ ਪੁਲਿਸ ਦੀ ਨਹੀਂ ਹੈਗੀ ਇੰਨੀ। 6 ਮਿੰਟ 20 ਸਕਿੰਟ ਦੇ ਵਿੱਚ ਉਹ ਉੱਥੇ ਪਹੁੰਚ ਜਾਂਦੇ ਨੇ। ਉਹਨਾਂ ਕੋਲੇ ਫਸਟ ਏਡ ਦਾ ਸਮਾਨ ਹੈ, ਉਹ ਪਹਿਲਾਂ ਪੱਟੀਆਂ ਕਰਦੇ ਨੇ, ਉਹ ਨਾਲ ਦੀ ਨਾਲ ਉਹਨਾਂ ਨੂੰ ਦਵਾਈ ਹੈ ਉਹਨਾਂ ਕੋਲੇ ਜਿਹੜੀ ਫਸਟ ਏਡ ਦੇ ਵਿੱਚ ਦਿੱਤੀ ਜਾ ਸਕਦੀ ਹੈ ਮੁੱਢਲੀ ਸਹਾਇਤਾ 'ਚ, ਉਹ ਨਾਲ ਦੀ ਨਾਲ ਉਹਨੂੰ ਚੱਕ ਕੇ ਉਹਨੂੰ ਹਸਪਤਾਲ ਲੈ ਜਾਂਦੇ ਨੇ। ਸਾਰੇ ਹਸਪਤਾਲ ਪ੍ਰਾਈਵੇਟ, ਜੋ ਮਰਜ਼ੀ ਸੜਕ ਦੇ ਆਲੇ ਦੁਆਲੇ ਨੇੜੇ ਹੈ, ਉੱਥੇ ਲੈ ਜਾਓ, ਬਾਅਦ ਚ ਸਰਕਾਰ ਆਪ ਹੀ ਪੈਸੇ ਦਿਓ, ਕੇਰਾਂ ਜਾਨ ਬਚਾਓ। ਉਹਨਾਂ ਕੋਲੇ ਆਰੀ ਦੇ ਬਲੇਡ ਆ, ਉਹਨਾਂ ਕੋਲੇ ਗੈਸ ਕਟਰ ਹੈ, ਉਹਨਾਂ ਕੋਲੇ ਸਟ੍ਰੈਚਰ ਨੇ। ਔਰ ਮੁੰਡੇ ਕੁੜੀਆਂ ਤੁਸੀਂ ਜਾਂਦੇ ਹੋਵੋਗੇ ਸੜਕਾਂ ਤੇ, ਦੇਖਦੇ ਹੋਵੋਗੇ, ਖੜ੍ਹੇ ਨੇ, ਯੰਗ ਮੁੰਡੇ ਕੁੜੀਆਂ ਖੜ੍ਹੇ ਨੇ। ਉਸੇ ਜ਼ਿਲ੍ਹੇ ਦੇ ਹੀ ਲਾਏ ਨੇ ਅਸੀਂ ਉੱਥੇ ਹੀ, ਉਸੇ ਜ਼ਿਲ੍ਹੇ ਦੇ ਉੱਥੇ ਹੀ ਲਾਏ ਨੇ ਤਾਂ ਕਿ ਉਹ ਸ਼ਾਮ ਨੂੰ ਡਿਊਟੀ ਬਦਲੇ ਤਾਂ ਉਹ ਆਪਦੇ ਘਰੇ ਜਾ ਸਕਣ। ਪੀਏਪੀ ਚੋਂ ਲੈ ਕੇ ਗਏ ਆ ਇੱਥੋਂ ਹੀ। ਸੋ ਬਹੁਤ ਕਾਮਯਾਬ ਤਰੀਕਾ ਔਰ ਪੂਰੇ ਦੇਸ਼ ਦੇ ਵਿੱਚ ਇਹਦੀ ਚਰਚਾ, ਪੂਰੀ ਦੁਨੀਆ 'ਚ ਇਹਦੀ ਚਰਚਾ ਹੈ। ਸੜਕ ਸੁਰੱਖਿਆ ਇੱਕ ਮੋਰੱਕੋ ਦੇ ਵਿੱਚ ਹੋਇਆ ਸੀ ਹੁਣੇ ਪਿੱਛੇ ਜਿਹੇ ਪੂਰੀ ਦੁਨੀਆ ਦਾ, ਉਹ 'ਚ ਜ਼ਿਕਰ ਕੀਤਾ ਗਿਆ ਕਿ ਇੰਡੀਆ ਦੀ ਇੱਕ ਸਟੇਟ ਹੈਗੀ ਹੈ ਜਿਹਦੇ ਵਿੱਚ ਐਸਐਸਐਫ ਨਾਂ ਦੀ ਇੱਕ ਪੁਲਿਸ ਬਣਾਈ ਹੈ ਉਹਨਾਂ ਨੇ ਅਲੱਗ ਤੋਂ, ਉਹ ਜਿਹੜੇ ਇੰਨੀਆਂ ਜਾਨਾਂ ਬਚਾਤੀਆਂ ਉਹਨਾਂ। ਇਹ ਬਹੁਤ ਵੱਡੀ ਗੱਲ ਹੈ ਜੀ। ਔਰ ਕੱਲੀਆਂ ਜਾਨਾਂ ਨਹੀਂ, ਕੱਲੀਆਂ ਜਾਨਾਂ ਨਹੀਂ, 6-7 ਕਰੋੜ ਰੁਪਈਆ ਔਰ ਕਈ ਕਰੋੜਾਂ ਦੇ ਗਹਿਣੇ ਉਹ ਵੀ ਉਹਨਾਂ ਦੇ ਘਰੇ ਪਹੁੰਚਾਏ ਨੇ, ਕਿਉਂਕਿ ਜਦੋਂ ਐਕਸੀਡੈਂਟ ਹੋ ਜੇ ਉਦੋਂ ਕੋਈ ਦੇਖਦਾ ਮੇਰਾ ਬਟੂਆ ਕਿੱਥੇ ਹੈ ਜਾਂ ਮੇਰਾ ਪਰਸ ਕਿੱਥੇ ਹੈ? ਉਹ ਤਾਂ ਜਾਨ ਬਚਾਉਣ ਦੀ ਹੋ ਜਾਂਦੀ ਹੈ। ਤਾਂ ਸਭ ਇੱਕ ਪੁਲਿਸ ਵਾਲੇ ਨੂੰ ਟ੍ਰੇਨਿੰਗ ਹੈ ਹਰੇਕ ਚੋਂ, ਉਹਨਾਂ ਚੋਂ ਕਿ ਦੋ ਜਾਣੇ ਤਿੰਨ ਜਾਣੇ ਲੱਗ ਜਾਂਦੇ ਉਹਨੂੰ ਸੰਭਾਲਣ, ਇੱਕ ਜਾਣਾ ਜਿਹੜਾ ਕੀਮਤੀ ਸਮਾਨ ਗੱਡੀ 'ਚ ਪਿਆ ਉਹ ਉਹਨੂੰ ਜਮ੍ਹਾਂ ਕਰ ਲੈਂਦਾ ਹੈ। 5 ਕਰੋੜ ਰੁਪਈਆ ਤੇ ਉਹਨਾਂ ਦੇ ਗਹਿਣੇ ਉਹਨਾਂ ਨੂੰ ਅਗਲੇ ਦਿਨ, ਜਾਂ ਉਹਨਾਂ ਦਾ ਐਡਰੈਸ ਤਾਂ ਲੈ ਹੀ ਲੈਂਦੇ ਉਦੋਂ, ਫੋਨ ਨੰਬਰ ਕੋਈ ਕੋਈ, ਉਹਨਾਂ ਨੂੰ ਉਹਨਾਂ ਦੇ ਘਰੇ ਪਹੁੰਚਾ ਕੇ ਆਇਆ, ਭਾਈ ਆਹ ਤੁਹਾਡੀ ਗੱਡੀ 'ਚੋਂ ਸਮਾਨ ਮਿਲਿਆ ਸੀ। ਆਹ ਵੀ ਨਾਲ ਹੈ। ਇਹ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਸੀ, ਮੈਂ ਵੀ ਨਹੀਂ ਸੋਚਿਆ ਸੀ ਆਹ ਤਾਂ ਕਿ ਇਦਾਂ ਇਹ ਵੀ ਹੋ ਜਾਊਗਾ। ਮੈਂ ਸਿਰਫ ਜਾਨਾਂ ਤੇ ਕੰਟਰੋਲ ਕਰਨਾ ਚਾਹੁੰਦਾ ਸੀ ਵੀ ਯਾਰ ਬੇਆਈਆਂ ਮੌਤਾਂ ਨਾ ਹੋਣ ਸੜਕਾਂ ਤੇ। ਸੋ ਇਸ ਕਰਕੇ ਬੜੇ ਨਵੇਂ ਨਵੇਂ ਕੰਮ ਅਸੀਂ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਇਹੋ ਜਿਹੇ ਇਹੋ ਜਿਹੀਆਂ ਸਕੀਮਾਂ ਪਈਆਂ ਨੇ, ਤੁਸੀਂ ਕਹੋਗੇ ਯਾਰ ਆਹ ਤਾਂ ਕਦੇ ਜ਼ਿੰਦਗੀ 'ਚ ਪਹਿਲੀ ਵਾਰ ਸੁਣਿਆ। ਤੁਸੀਂ ਪਹਿਲੀ ਵਾਰ ਹੀ ਸੁਣਿਆ ਹੋਣਾ ਕਿ ਤਹਿਸੀਲਾਂ ਦੇ ਵਿੱਚ ਜੋ ਕਰਪਸ਼ਨ ਹੁੰਦੀ ਸੀ, ਉਹਨੂੰ ਕਿਵੇਂ ਅਸੀਂ ਇੱਥੋਂ ਵਾਲਾ ਉੱਧਰ, ਉੱਧਰ ਵਾਲਾ ਇੱਧਰ, ਸਾਰੇ ਪੰਜਾਬ ਦੇ ਅਸੀਂ ਤਹਿਸੀਲਦਾਰ ਬਦਲੇ। ਚਲੋ ਵਿੱਚ ਦੀ ਦੋ ਚਾਰ, ਮੈਂ ਕਹਿੰਦਾ ਸਾਰੇ ਨਹੀਂ ਮਾੜੇ ਹੋਣੇ, ਪਰ ਹੁਣ ਕੀ ਕਰੀਏ, ਜਦੋਂ ਫੈਸਲਾ ਸਾਰਿਆਂ ਦੇ ਹੀ ਲੈ ਲਿਆ ਤਾਂ ਵਿੱਚ ਹੀ ਉਹ ਭੁਗਤਣਗੇ, ਹੁਣ ਕੀ ਕਰੀਏ ਕਈ ਵਾਰੀ। ਚਲੋ ਮੈਂ ਕਿਹਾ ਵੀ ਪੰਜਾਬ ਵਾਸਤੇ ਕਰ ਲਓ, ਮਮਦੋਟ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਮੂਨਕ, ਮੂਨਕ ਵਾਲਾ ਇੱਧਰ ਅੰਮ੍ਰਿਤਸਰ ਕਨੀ, ਤਾਂ ਕਿ ਉਹਨਾਂ ਦੇ ਜਿਹੜੇ ਨੈਕਸਸ ਬਣੇ ਹੋਏ ਨੇ, ਆਪ ਨਹੀਂ ਪੈਸੇ ਲੈਂਦੇ, ਬਾਹਰ ਜਿਹੜੇ ਵਸੀਕਾ ਨਵੀਸ ਜੇ ਨੇ ਉਹ ਲੈਂਦੇ ਆ ਉਹਨਾਂ ਵਾਸਤੇ। ਉਹ ਵਿੱਚ ਹੀ ਲਿਖ ਦਿੰਦੇ ਸੀ, ਅਰਜ਼ੀ 'ਚ ਹੀ ਲਿਖ ਦਿੰਦੇ ਸੀ। ਜਿਹੜੀ ਤੁਸੀਂ ਰਜਿਸਟਰੀ ਕਰਾਉਂਦੇ ਹੋ ਉਰਦੂ 'ਚ ਲਿਖੀ ਜਾਂਦੀ ਸੀ, ਬਾ ਰਕਬਾ, ਬਾ ਹਕੂਮ, ਬਾ ਦੱਖਣ, ਬਾ ਪੱਛਮ, ਬਾ ਪਤਾ ਨਹੀਂ ਕੀ, ਬਾ ਰਕਮ, ਬਾ ਵਸੂਲ, ਇਹੀ ਲਿਖ ਦਿੰਦੇ ਵਿੱਚ ਹੀ ਵੀ ਰਕਮ ਆ ਗਈ, ਵਸੂਲ ਕਰ ਲਈ, ਕਰ ਦੋ ਰਜਿਸਟਰੀ। ਜਿਹਨੇ ਨਹੀਂ ਦਿੱਤੇ ਉਹ ਲਿਖਦੇ ਨਹੀਂ ਸੀ, ਉਹ ਰਜਿਸਟਰੀ ਸਾਰਾ ਦਿਨ ਭੜਕੀ ਜਾਂਦਾ ਰਹਿੰਦਾ ਸੀ। ਉਹ ਕਹਿੰਦਾ ਗਲਤ ਲਿਖਾਈ ਬੈਠਾ, ਮੈਂ ਲਿਖਦਾ ਦੁਬਾਰੇ। ਉਹਨੇ ਫੇਰ ਲਿਖ ਦਿੰਦਾ, ਉਹ ਕਹਿੰਦਾ ਹੋ ਗਈ ਜੀ, ਇੰਨੇ ਪੈਸੇ ਲੱਗ ਗਏ। ਅਸੀਂ ਸਿੱਧਾ ਹੀ ਕਰਤਾ, ਪੰਜਾਬੀ 'ਚ ਲਿਖੋ ਜੀ ਇਹਨੂੰ, ਸਿੱਧੀ ਪੰਜਾਬੀ 'ਚ ਲਿਖੋ ਕਿ ਆਹ ਬੰਦਾ ਵੇਚਣ ਆਇਆ, ਆਹ ਬੰਦਾ ਖਰੀਦਣ ਆਇਆ, ਇੰਨੇ ਸੌਦਾ ਹੋਇਆ, ਇੰਨੇ ਦਾ ਸਟਾਂਪ ਲੱਗਿਆ, ਆਹ ਹੁਣ ਇਹਦੀ ਹੋ ਗਈ, ਇੰਨਾ ਨੰਬਰ ਉਹਦਾ ਵਸੀਕਾ, ਖਸਰਾ ਨੰਬਰ ਆ, ਆਹ ਉਹਦੀ ਫਰਦ ਨੰਬਰ, ਸਿੱਧਾ ਪੰਜਾਬੀ 'ਚ।